ਕੋਈ ਨਹੀਂ।
ਹੈਂਡੀਕੈਪਟ ਆ ਬੱਚਾ, ਉਹਨੂੰ ਕੋਈ ਨੌਕਰੀ ਦਵਾ ਦੇ।
ਕੋਈ ਗੱਲ ਨਹੀਂ, ਤੁਸੀਂ ਲਿਖ ਲਾਂਗੇ ਅਸੀਂ।
ਹਾਂਜੀ ਹਾਂਜੀ।
ਤੇ ਖਾਸ ਖਾਸ ਤੌਰ ਤੇ ਇਹੋ ਜਿਹੇ ਪਰਿਵਾਰ ਜਿਹੜੇ ਇੱਕੋ ਬੰਦੇ ਤੇ ਡਿਪੈਂਡੈਂਟ ਨੇ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਬਜ਼ੁਰਗਾਂ ਤੋਂ ਹੁਣ ਕਿੱਥੇ ਕੰਮ ਹੋਊਗਾ ਇਸ ਉਮਰ 'ਚ?
ਹਾਂਜੀ ਹਾਂਜੀ।
ਹੈਂ?
ਇਹ ਆਪ, ਹਾਂ ਜੀ।
ਨਹੀਂ, ਕੋਈ ਨਹੀਂ, ਥੋੜਾ ਤੁਹਾਡਾ ਪਹਿਲਾਂ ਰਾਸ਼ਨ ਆ ਦੇਣਾ। ਹੁਣ ਤੁਹਾਨੂੰ ਕਿਤੇ ਜਾਣਾ ਨਹੀਂ ਪੈਣਾ। ਜਿਵੇਂ ਤੁਸੀਂ ਕਹਿੰਦੇ ਹੋ ਨਾ ਪਰਮਾਤਮਾ ਵੱਲੋਂ ਅਪਾਹਜ, ਚਲੋ ਕੋਈ ਨਹੀਂ, ਇਹ ਤਾਂ ਰੱਬ ਦੀ ਮਰਜ਼ੀ ਹੈ, ਪਰ ਜਾਣਾ ਨਹੀਂ ਕਿਤੇ ਪੈਣਾ। ਆ ਲੈ, ਤੁਹਾਡੇ ਘਰੇ ਆਇਆ ਕਰੂਗਾ ਹੁਣ। ਠੀਕ ਹੈ ਜੀ। ਨਾਂ ਲਿਖਾ ਦਿਆ ਕਰੋ ਬਸ, ਬਾਕੀ ਕੰਮ ਸਾਡੇ। ਬਾਕੀ ਨੌਕਰੀ ਬਾਰੇ ਜਾਂ ਕੋਈ ਕੰਮਕਾਰ ਬਾਰੇ ਨਾ ਉਹ ਅਸੀਂ ਲਿਖਾ ਦਿੰਦੇ ਹਾਂ, ਵਿੱਚ ਲਿਖ ਲਾਂਗੇ। ਸਾਰਿਆਂ ਨੂੰ ਹੀ ਦੇ ਰਹੇ ਹਾਂ, ਤੁਹਾਡੇ ਘਰ ਦੀ ਵਾਰੀ ਵੀ ਆਊਗੀ, ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਟਾ।
ਬਹੁਤ thank you sir. ਬਹੁਤ ਧੰਨਵਾਦ ਸਰ।
ਹੁਣ ਘਰੇ ਆਇਆ ਕਰੂਗਾ ਰਾਸ਼ਨ। ਹੁਣ ਕਿਤੇ ਜੇ ਕਿਤੇ ਕੰਮ ਤੇ ਗਏ ਹੋਏ ਹੋ ਜਾਂ ਕਿਤੇ, ਇਹ ਨਹੀਂ ਹੈਗਾ ਜ਼ਰੂਰੀ ਵੀ ਰਾਸ਼ਨ ਵਾਲੇ ਆਏ ਸੀ ਸਾਨੂੰ ਮਿਲਿਆ ਨਹੀਂ ਨਾ, ਜਾਂ ਡਿਪੂ ਤੇ ਲਾਈਨਾਂ 'ਚ ਲੱਗਣ ਦੀ ਲੋੜ ਨਹੀਂ ਪੈਣੀ।
ਹਾਂਜੀ ਹਾਂਜੀ। ਸਹੀ। ਠੀਕ ਹੈ। ਠੀਕ ਹੈ ਸਰ, ਬਹੁਤ
ਤੇ ਇਹ ਵੀ ਤੁਹਾਡੇ ਕੋਲ ਹੈਗਾ ਵੀ ਕਣਕ ਲੈਣੀ ਹੈ ਜਾਂ ਆਟਾ ਲੈਣਾ, ਪਿਹਾ ਕੇ ਵੀ ਦੇਵਾਂਗੇ।
ਠੀਕ ਹੈ, ਠੀਕ ਹੈ ਸਰ। ਸਰ, ਇੱਕ ਆਪਣੇ ਬੇਟੇ ਦਾ ਨਾ ਸੰਗਰੂਰ ਇਲਾਜ ਚੱਲ ਰਿਹਾ ਜੀ, ਕੈਂਸਰ ਹਸਪੀਟਲ 'ਚ ਜੀ।
ਕਾਹਦੇ 'ਚ? ਟਾਟਾ ਹਸਪੀਟਲ 'ਚ?
ਹਾਂਜੀ ਜੀ।
ਮੈਨੂੰ ਤੁਸੀਂ ਦੇ ਦਿਓ ਸੰਗਰੂਰ, ਮੈਂ ਕਹਿ ਦਿੰਦਾ, ਉਹ ਸਾਰਾ ਫ੍ਰੀ ਕਰਾਵਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਸਰ।
ਉਹਦੇ ਕੋਈ ਪੈਸਾ ਨਹੀਂ ਲੱਗੂਗਾ ਤੁਹਾਡਾ।
ਠੀਕ ਹੈ ਸਰ।
ਸੰਗਰੂਰ ਦਾ ਲਿਖੀ, ਸੰਗਰੂਰ ਟਾਟਾ 'ਚ ਨਾ ਕੈਂਸਰ 'ਚ ਉਹ ਇਲਾਜ ਚੱਲ ਰਿਹਾ, ਆਪਣੀ ਕੈਂਸਰ ਯੋਜਨਾ 'ਚ ਉਹਨਾਂ ਦੇ ਪੈਸੇ ਮਾਫ ਕਰਾਉਣੇ, ਕੋਈ ਪੈਸਾ ਨਹੀਂ ਲੱਗੂਗਾ ਇਹਨਾਂ ਦਾ।
ਹਾਂਜੀ। ਜੀ ਜੀ। ਠੀਕ ਹੈ ਜੀ, ਮੈਂ ਕਰਾ
BPL card ਹੈ। ਆ ਲੈ, ਆ ਜ਼ਿਆਦਾ ਹੈ ਥੋੜੇ ਆਰ ਬੇਟਾ, ਤੂੰ ਪੜ੍ਹਿਆ ਕਰ, ਫਿਰ ਅਫਸਰ ਬਣ ਕੇ ਫਿਰ ਗਰੀਬੀਆਂ ਚੱਕੀਆਂ ਜਾਣਗੀਆਂ।
ਬਹੁਤ ਧੰਨਵਾਦ ਸਰ, thank you. ਹਾਂਜੀ ਆ ਬੇਟਾ।
कैंसर का।
ਕੈਂਸਰ ਕਾ?
ਹਾਂਜੀ।
ਅੱਛਾ, ਕੀ ਕਹਿੰਦੇ ਆ ਹੁਣ ਉਹ?
ਆਪਰੇਸ਼ਨ ਹੋਇਆ ਉਹਨਾਂ ਦਾ, ਆਪਰੇਸ਼ਨ ਕਰਿਆ ਜੀ।
ਪਹਿਲੀ ਸਟੇਜ ਹੈ?
ਹਾਂਜੀ, ਆਪਰੇਸ਼ਨ ਹੀ ਚੌਥੀ ਦੀ ਜੀ।
ਅੱਛਾ, ਤੇ ਹੁਣ ਸੰਗਰੂਰ ਜਾਂਦੇ ਹੋ ਜਾਂ ਚੰਡੀਗੜ੍ਹ?
ਸੰਗਰੂਰ ਚੱਲਦਾ ਸਰ ਇਹਨਾਂ ਦਾ ਇਲਾਜ।
ਕੋਈ ਨਹੀਂ, ਹੁਣ ਤੁਸੀਂ ਸੰਗਰੂਰ ਵਾਲਾ ਸਾਰਾ ਸਾਨੂੰ ਦੇ ਦਿਓ, ਪਹਿਲਾਂ ਵਾਲੇ ਉਹ ਪਰਚੀਆਂ, ਸਾਰਾ ਫ੍ਰੀ ਹੋ।
ਠੀਕ ਠੀਕ ਹੈ। ਠੀਕ ਹੈ, ਬਹੁਤ thank you sir, ਬਹੁਤ ਬਹੁਤ।
ਨਾ ਨਾ ਨਾ, ਕੋਈ ਨਹੀਂ, ਉਮਰ ਯੰਗ ਉਮਰ ਹੈ, ਮੁੰਡਾ ਰਿਕਵਰ ਕਰ ਜੂ, ਪਰਮਾਤਮਾ ਮਿਹਰ ਕਰੂ।
ਹਾਂਜੀ, ਬਹੁਤ ਧੰਨਵਾਦ ਸਰ।
ਨਹੀਂ ਨਹੀਂ, ਤੁਸੀਂ ਪੜੋਗੇ ਤਾਂ ਮੈਰਿਟ ਚ ਆਓਗੇ ਤਾਂ ਕੋਈ ਰੋਕ ਹੀ ਨਹੀਂ ਸਕਦਾ। ਨਾ ਕੋਈ ਸਿਫਾਰਿਸ਼ ਚੱਲੂਗੀ, ਨਾ ਕੋਈ ਪੈਸਾ ਚੱਲੂਗਾ।
ਹਾਂਜੀ ਸਰ, ਇਹ ਤਾਂ ਹੈ।
ਕੇਜਰੀਵਾਲ ਸਾਹਿਬ ਨੇ ਕਿਹਾ ਹੋਇਆ ਹੈ ਕਿ ਕਿਸੇ ਬੱਚੇ ਨੂੰ, ਇਹੋ ਜਿਹੇ ਨੂੰ ਜਿਹੜਾ ਪੜ੍ਹਨ ਵਾਲਾ ਬੱਚਾ, ਉਹਨੂੰ ਨੌਕਰੀ ਤੋਂ ਬਿਨਾਂ ਰਹਿਣ ਨਹੀਂ ਦੇਣਾ, ਹੈ ਨਾ?
ਹਾਂਜੀ। ਹਾਂਜੀ ਸਰ, ਹਾਂਜੀ।
ਪੜੋ।
ਸਾਨੂੰ ਵੀ ਬਹੁਤ ਆਸ ਆ ਤੁਹਾਡੇ ਤੇ। ਮੈਂ ਮਿਹਨਤ ਤਾਂ ਸਾਡੀ ਜਾਰੀ ਆ ਜੀ, ਅੱਗੇ ਤੋਂ ਤੁਹਾਡੇ ਹੱਥ 'ਚ ਹੀ ਹੈ।
ਨਹੀਂ, ਮਿਹਨਤ ਤਾਂ ਮੁੱਲ ਪਊਗਾ। ਕੌਣ ਕੌਣ ਹੈ ਜੀ ਘਰੇ? ਘਰੇ ਕੌਣ ਕੌਣ ਹੈ?
ਹਸਬੈਂਡ ਹੈ ਜੀ, ਬੇਟਾ ਹੈ, ਬੇਟੀ ਹੈ।
ਅੱਛਾ, ਪੜ੍ਹਦੇ ਨੇ ਬੱਚੇ?
ਹਾਂਜੀ।
ਅੱਛਾ, ਹਸਬੰਡ ਕੀ ਕਰਦੇ ਨੇ?
ਡਰਾਈਵਰਾਂ ਦੀ ਗੱਡੀ ਚਲਾਉਂਦੇ।
ਗੱਡੀ ਚਲਾਉਂਦੇ। ਤੇ ਅੱਜ ਅਸੀਂ ਰਾਸ਼ਨ ਦੇਣ ਆਏ ਹਾਂ, ਕੇਜਰੀਵਾਲ ਸਾਹਿਬ ਨਾਲ ਆਏ ਨੇ। ਹੁਣ ਤੁਹਾਨੂੰ ਰਾਸ਼ਨ ਘਰੇ ਮਿਲਿਆ ਕਰੂ,
अब आपको राशन की दुकान पे नहीं जाना पड़ेगा, हर महीने आप।
ਇੱਥੇ ਘਰੇ ਹਰ ਮਹੀਨੇ ਆਇਆ ਕਰੋ। ਜੇ ਕਣਕ ਚਾਹੀਦੀ ਕਣਕ ਲੈ ਲਿਓ, ਜੇ ਆਟਾ ਚਾਹੀਦਾ ਪਿਸਾ ਕੇ, ਤਾਜ਼ਾ ਪਿਸਾ ਕੇ ਦੇਵਾਂਗੇ। ਇਹ ਨਹੀਂ ਹੈਗਾ ਕੋਈ ਸੁਸਰੀ ਵਾਲਾ ਜਾਂ ਪਹਿਲਾਂ ਵਾਂਗੂ ਖਰਾਬ ਮਿਲ ਜਾਂਦਾ ਸੀ। ਜਿਹੜਾ ਸਾਡੇ ਘਰੇ ਰੋਟੀ ਬਣਦੀ ਉਹੀ ਸਰ ਤੁਹਾਡੇ ਘਰੇ ਬਣੂਗੀ। ਆ ਤੁਹਾਡਾ ਰਾਸ਼ਨ ਹਰੇਕ ਮਹੀਨੇ ਤੁਹਾਡੇ ਘਰੇ ਆਇਆ ਕਰੂਗਾ।
ਠੀਕ ਹੈ।
ਅੱਜ ਸ਼ੁਰੂਆਤ ਕਰ ਲੈ ਲੈ ਬੇਟਾ, ਥੋੜਾ ਭਾਰੀ ਹੈ ਬੇਟਾ, ਕੋਈ ਨਕਲ ਆ ਆਪ ਆ ਵੀ।
ये एक और है।
ਹੁਣ ਫਿਰ ਡਿਪੂ ਤੇ ਲਾਈਨ 'ਚ ਲੱਗਣ ਦੀ ਲੋੜ ਨਹੀਂ।
ਠੀਕ ਹੈ ਸਰ।
ਤੁਹਾਡਾ
आटा लोगे आटा आएगा, कनक लोगे हर महीने आएगा।
ਕਣਕ ਚ ਕਣਕ, ਤੇ ਬੱਚਿਆਂ ਨੂੰ ਪੜ੍ਹਾਉਣਾ ਹੈ, ਪੜ੍ਹਾਈ ਬਿਲਕੁਲ ਫ੍ਰੀ ਹੈ ਸਰਕਾਰੀ ਸਕੂਲਾਂ 'ਚ। ਤੇ ਇਹਨਾਂ ਨੂੰ ਅਫਸਰ ਬਣਾਉਣਾ ਹੈ, ਫਿਰ ਜਦੋਂ ਇਹ ਅਫਸਰ ਬਣ ਗਏ ਫਿਰ ਇਹ ਘਰਾਂ ਦੀਆਂ ਗਰੀਬੀਆਂ ਚੱਕਣਗੇ।